Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਅੱਜਕੱਲ ਆਰਟੀਫੀਸ਼ੀਅਲ ਇੰਟੈਲੀਜੈਂਸ ChatGPT ਦਾ ਸਮਾਂ ਆ ਚੁੱਕਿਆ ਹੈ। ਜੀ ਹਾਂ, ਹਰ ਕੋਈ ਇਸ ਦੇ ਉੱਤੇ ਜਿਹੜਾ ਕਿ ਡਿਪੈਂਡੈਂਟ ਹੋ ਚੁੱਕਿਆ ਹੈ, ਚਾਹੇ ਕੋਈ ਵੀ ਵਿਭਾਗ ਹੋਵੇ, ਕੋਈ ਵੀ ਕੰਮ ਹੋਵੇ, ਕਿਸੇ ਵੀ ਡਿਪਾਰਟਮੈਂਟ ਨੂੰ ਲੈ ਕੇ ਕਹਿ ਸਕਦਾ ਹੈ ਕਿ ਅੱਜਕੱਲ ਤਾਂ ਲੋਕ ਬਿਮਾਰੀਆਂ ਦਾ ਹੱਲ ਵੀ ChatGPT ਨੂੰ ਪੁੱਛਦੇ ਨੇ। ਜੀ ਹਾਂ, ChatGPT ਇੰਨੀ ਕੁ ਜ਼ਿਆਦਾ ਵਰਤੀ ਜਾ ਰਹੀ ਹੈ, ਭਾਵੇਂ ਉਹ ਪੜ੍ਹਾਈ ਦੇ ਵਿੱਚ ਹੋਵੇ, ਭਾਵੇਂ ਉਹ ਕੋਈ ਵੀ ਫੀਲਡ, ਕੋਈ ਵੀ ਡਿਪਾਰਟਮੈਂਟ ਦਾ ਹੋਵੇ। ਤਾਂ ਬਿਲਕੁਲ ਹੁਣ ਇਹ ਵੀ ਸਾਹਮਣੇ ਆ ਰਿਹਾ ਕਿ ਲੋਕ ਆਪਣੀ ਬਿਮਾਰੀ ਦਾ ਹੱਲ ਜਾਣਨ ਦੇ ਲਈ ਡਾਕਟਰਾਂ ਦੀ ਬਜਾਏ ChatGPT ਨੂੰ ਪੁੱਛ ਰਹੇ ਨੇ। ਤਾਂ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਫਿਰ ਕਿੰਨਾ ਕੁ ਸੱਚ ਹੈ ਕਿ ChatGPT ਜੋ ਦੱਸਦਾ ਹੈ ਉਹ ਸਹੀ ਦੱਸਦਾ ਹੈ, ਤੇ ਡਾਕਟਰਾਂ ਦੇ ਵੱਲੋਂ ਇਸ ਦੇ ਉੱਤੇ ਆਪਣੀ ਟਿੱਪਣੀ ਕੀਤੀ ਗਈ ਹੈ, ਤੇ ਆਓ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਜਦੋਂ ਤੋਂ ਇੰਟਰਨੈਟ, Google ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਸੁਮੇਲ ਲੋਕਾਂ ਕੋਲ ਆਇਆ, ਉਹਨਾਂ ਦੀ ਦੁਨੀਆ ਬਦਲ ਹੀ ਗਈ ਹੈ। ਜੀ ਹਾਂ, ਉਹਨਾਂ ਨੂੰ ਲੱਗਦਾ ਹੈ ਕਿ ਹਰ ਸਮੱਸਿਆ ਦਾ ਹੱਲ ਹੁਣ ਉਹਨਾਂ ਦੇ ਲਈ ਉੱਥੇ ਉਪਲਬਧ ਹੋ ਚੁੱਕਿਆ ਹੈ ਤੇ ਹਰ ਉਸ ਚੀਜ਼ ਬਾਰੇ ਜਾਣਕਾਰੀ ਜੋ ਉਹਨਾਂ ਨੇ ਪਹਿਲਾਂ ਕਦੇ ਨਹੀਂ ਸੁਣੀ ਹੋਵੇਗੀ, ਸਿਰਫ ਇੱਕ ਕਲਿੱਕ ਤੇ ਉਹਨਾਂ ਨੂੰ ਉਪਲਬਧ ਹੈ। ਤੇ ਇਹੀ ਕਾਰਨ ਹੈ ਕਿ ਅੱਜ ਸਮਾਰਟਫੋਨ ਦੀ ਵਰਤੋਂ ਕਰਨ ਵਾਲੇ 100 ਲੋਕਾਂ ਵਿੱਚੋਂ 95 ਲੋਕ ਕਿਸੇ ਵੀ ਸਮੱਸਿਆ ਦਾ ਸਾਹਮਣਾ ਕਰਨ ਤੇ ਸਿੱਧੇ Google ਖੋਲ੍ਹਦੇ ਹਨ ਤੇ ਬਿਮਾਰੀ ਦਾ ਨਾਮ ਲੱਭਣਾ ਸ਼ੁਰੂ ਕਰ ਦਿੰਦੇ ਹਨ। ਸਿਰਫ ਜਾਣਕਾਰੀ ਹੀ ਨਹੀਂ, ਸਗੋਂ ਜਦੋਂ ਲੋਕਾਂ ਨੂੰ ਅਲਟਰਾਸਾਊਂਡ, ਐਕਸ-ਰੇ, MRI ਜਾਂ ਕਿਸੇ ਹੋਰ ਟੈਸਟ ਦੀਆਂ ਰਿਪੋਰਟਾਂ ਮਿਲਦੀਆਂ ਹਨ, ਤਾਂ ਉਹ ਇਸ ਨੂੰ ਸਿੱਧੇ ChatGPT, Grok ਜਾਂ Gemini ਵਰਗੇ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਤੇ ਅਪਲੋਡ ਕਰਦੇ ਨੇ ਤੇ ਇਸ ਦਾ ਅਰਥ ਸਮਝਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇਹ ਤਰੀਕਾ ਲੋਕਾਂ ਦੀ ਸਿਹਤ ਲਈ ਲਾਭਦਾਇਕ ਹੋਣ ਦੀ ਬਜਾਏ ਨੁਕਸਾਨਦੇਹ ਹੋ ਸਕਦਾ ਹੈ, ਤੇ ਇਹ ਗੱਲ ਏਮਜ਼ ਦੇ ਸਾਬਕਾ ਪ੍ਰੋਫੈਸਰ ਅਤੇ PSRE Delhi ਵਿਖੇ ਪਲਮਨਰੀ ਕ੍ਰਿਟੀਕਲ ਕੇਅਰ ਅਤੇ ਸਲੀਪ ਮੈਡੀਸਨ ਦੇ ਮੁਖੀ ਡਾਕਟਰ GC ਖਿਲਨਾਨੀ ਕਹਿੰਦੇ ਹਨ। ਡਾਕਟਰ ਖਿਲਨਾਨੀ ਕਹਿੰਦੇ ਹਨ ਕਿ ਮੈਂ ਇੰਨੀ ਦਿਨੀ ਜੋ ਦੇਖ ਰਿਹਾ ਉਹ ਇਹ ਹੈ ਕਿ Google ਅਤੇ ChatGPT ਵਰਗੇ ਪਲੇਟਫਾਰਮ ਤੇ ਬਹੁਤ ਸਾਰੀ ਜਾਣਕਾਰੀ ਉਪਲਬਧ ਹੈ ਤੇ ਇਸ ਦੇ ਲਈ ਮਰੀਜ਼ ਆਪਣੇ ਲੱਛਣਾਂ ਅਤੇ ਨਿਦਾਨ ਨਾਲ ਸੰਬੰਧਿਤ ਬਹੁਤ ਸਾਰੀ ਜਾਣਕਾਰੀ ਇਕੱਠੀ ਕਰਦੇ ਹਨ ਅਤੇ ਬਹੁਤ ਚਿੰਤਿਤ ਅਤੇ ਘਬਰਾਹਟ ਵਾਲੀ ਸਥਿਤੀ ਵਿੱਚ ਮੇਰੇ ਕੋਲ ਆਉਂਦੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਆਪਣੀ ਜਾਂਚ ਅਤੇ ਸਹੀ ਇਲਾਜ ਬਾਰੇ ਸਹੀ ਜਾਣਕਾਰੀ ਦੱਸਣ ਦੇ ਲਈ ਵਾਧੂ ਸਮਾਂ ਦੇਣਾ ਪੈਂਦਾ ਹੈ। ਕਈ ਵਾਰ ਮਰੀਜ਼ ਕੋਲ ਇੰਨੀ ਜ਼ਿਆਦਾ ਜਾਣਕਾਰੀ ਯਾਨੀ ਕਿ ਇਨਫੋਰਮੇਸ਼ਨ ਹੁੰਦੀ ਹੈ, ਤਾਂ ਡਾਕਟਰ ਦੁਆਰਾ ਦਿੱਤੀ ਗਈ ਜਾਣਕਾਰੀ ਤੋਂ ਉਹ ਸੰਤੁਸ਼ਟ ਹੋਣਾ ਉਸ ਦੇ ਲਈ ਕਾਫੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ।
ਡਾਕਟਰੀ ਵਿਗਿਆਨ ਦੇ ਵਿੱਚ ਹਰ ਟੈਸਟ ਅਤੇ ਇਲਾਜ ਦੇ ਕੁਝ ਜੋਖਮ ਹੁੰਦੇ ਨੇ ਤੇ ਇੱਕ ਡਾਕਟਰ ਇਹਨਾਂ ਦੋਵਾਂ ਨੂੰ ਸਮਝਣ ਤੋਂ ਬਾਅਦ ਹੀ ਇਲਾਜ ਦੀ ਸੰਭਾਵਨਾ ਲੱਭਦਾ ਹੈ। ਇੱਕ ਡਾਕਟਰ ਘੱਟੋ-ਘੱਟ 10 ਸਾਲ ਪੜ੍ਹਾਈ ਕਰਦਾ ਹੈ ਅਤੇ ਫਿਰ ਅਭਿਆਸ ਸ਼ੁਰੂ ਕਰਦਾ ਹੈ ਤੇ ਉਹ ਆਪਣੇ ਦਹਾਕਿਆਂ ਦੇ ਅਧਿਐਨ ਤੇ ਤਜਰਬੇ ਦੇ ਆਧਾਰ ਤੇ ਮਰੀਜ਼ ਦੇ ਇਲਾਜ ਦਾ ਫੈਸਲਾ ਲੈਂਦਾ ਹੈ, ਜਦੋਂ ਕਿ ਇੱਕ ਮਰੀਜ਼ ਇਹਨਾਂ AI ਪਲੇਟਫਾਰਮਾਂ ਤੇ ਕੁਝ ਮਿੰਟਾਂ ਵਿੱਚ ਆਪਣੇ ਲੱਛਣਾਂ ਬਾਰੇ ਬਹੁਤ ਕੁਝ ਪੜ੍ਹ ਸਕਦਾ ਹੈ। ਹਾਲਾਂਕਿ ਉਹਨਾਂ ਦੀ ਜਾਣਕਾਰੀ ਬਹੁਤ ਹੱਦ ਤੱਕ ਗਲਤ ਹੈ। ਡਾਕਟਰੀ ਅਭਿਆਸ ਦੇ ਵਿੱਚ ਕਈ ਵਾਰ ਡਾਕਟਰਾਂ ਕੋਲ ਕਿਸੇ ਵੀ ਸਵਾਲ ਦਾ ਸਿੱਧਾ ਜਵਾਬ ਨਹੀਂ ਹੁੰਦਾ। ਡਾਕਟਰਾਂ ਨੂੰ ਮਰੀਜ਼ਾਂ ਦਾ ਇਲਾਜ ਕਰਨ ਦੇ ਲਈ ਜੋ ਗਿਆਨ ਹੁੰਦਾ ਹੈ, ਉਹ ਸਿਰਫ ਕਿਤਾਬਾਂ ਤੋਂ ਹੀ ਨਹੀਂ ਮਿਲਦਾ, ਸਗੋਂ ਇਹ ਦਵਾਈ ਦੀ ਬਿਹਤਰ ਸਮਝ ਵਾਲੇ ਮਰੀਜ਼ਾਂ ਦੀ ਦੇਖਭਾਲ ਕਰਨ ਤੋਂ ਵੀ ਆਉਂਦਾ ਹੈ। ਤਾਂ ਬਿਲਕੁਲ ਮਰੀਜ਼ ਨੂੰ ਆਖਿਰਕਾਰ ਕਰਨਾ ਕੀ ਚਾਹੀਦਾ ਹੈ? ਡਾਕਟਰ ਕਹਿੰਦੇ ਹਨ ਕਿ ਜੇਕਰ ਕਿਸੇ ਮਰੀਜ਼ ਨੂੰ ਕੋਈ ਸਮੱਸਿਆ ਹੈ ਤਾਂ ਉਸ ਨੂੰ ਸਿੱਧੇ ਡਾਕਟਰ ਕੋਲ ਜਾਣਾ ਚਾਹੀਦਾ ਹੈ ਅਤੇ Google, Gemini ਅਤੇ ChatGPT ਤੇ ਆਪਣੀ ਬਿਮਾਰੀ ਦੇ ਇਲਾਜ ਦੀ ਖੋਜ ਨਹੀਂ ਕਰਨੀ ਚਾਹੀਦੀ। ਅਜਿਹਾ ਕਰਨ ਦੇ ਨਾਲ ਨਾ ਸਿਰਫ ਮਰੀਜ਼ਾਂ ਵਿੱਚ ਤਣਾਅ ਵੱਧਦਾ ਹੈ, ਸਗੋਂ ਕਈ ਵਾਰ ਉਹ ਗੰਭੀਰ ਬਿਮਾਰੀਆਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਉਹ ਇੰਨੀ ਜ਼ਿਆਦਾ ਓਵਰਥਿੰਕਿੰਗ ਕਰਨ ਲੱਗ ਜਾਂਦੇ ਨੇ ਕਿ ਜੇਕਰ ਬਿਮਾਰੀ ਦਾ ਓਨਾ ਅਸਰ ਨਹੀਂ ਵੀ ਹੁੰਦਾ, ਪਰ ਉਹ ਇਹ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਉਹਨਾਂ ਨੂੰ ਉਹ ਗੰਭੀਰ ਬਿਮਾਰੀ ਬਹੁਤ ਹੱਦ ਤੱਕ ਵੱਧ ਚੁੱਕੀ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਜੋ ਵੀ ਕਹਿ ਰਿਹਾ ਹੈ ਸਹੀ ਕਹਿ ਰਿਹਾ ਹੈ ਤੇ ਇਸ ਦੇ ਲਈ ਅਜਿਹਾ ਕਰਨਾ ਬੰਦ ਕਰ ਦਿਓ। ਤਾਂ ਡਾਕਟਰਾਂ ਦੀ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਬਿਮਾਰੀ ਨਾਲ ਉਹ ਜੂਝ ਰਿਹਾ ਤਾਂ ਸਿੱਧਾ ਡਾਕਟਰ ਕੋਲ ਜਾਓ, ਡਾਕਟਰ ਨੂੰ ਆਪਣੀ ਸਿਹਤ ਬਾਰੇ ਸਾਰਾ ਕੁਝ ਦੱਸੋ, ਨਾ ਕਿ ChatGPT, Google ਤੇ ਜਾ ਕੇ ਉਸ ਨੂੰ ਸਰਚ ਕਰਨਾ ਸ਼ੁਰੂ ਕਰ ਦਿਓ ਤੇ ਓਵਰਥਿੰਕਿੰਗ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਉਸ ਦਾ ਵੀ ਸਿੱਧਾ ਗਲਤ ਅਸਰ ਤੁਹਾਡੀ ਸਿਹਤ ਤੇ ਹੁੰਦਾ ਹੈ ਤੇ ਅਜਿਹਾ ਕਰਨਾ ਹੁਣ ਬੰਦ ਕਰ ਦਿਓ।